ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਦੋਸਤੋ। ਪ੍ਰੋਗਰਾਮ ਚੱਲ ਰਿਹਾ Miss World Punjaban ਦੋ ਹਜ਼ਾਰ ਸਤਾਰਾਂ ਸੈਮੀ ਫਾਈਨਲ ਇੰਡੀਆ।
ਜੀ ਹਾਂ, ਇਸ ਤੋਂ ਪਹਿਲਾਂ ਨਿਰਮਲ ਜੀ ਕਿ ਅਸੀਂ ਹੁਨਰ ਦੇ ਦੌਰ ਵੱਲ ਵਧੀਏ, ਤੁਸੀਂ ਇੱਕ ਸਰਪ੍ਰਾਈਜ਼ ਦੀ ਗੱਲ ਕਰ ਰਹੇ ਸੀ ਤੇ ਮੈਂ ਚਾਹਾਂਗੀ ਕਿ ਸਾਡੇ ਦਰਸ਼ਕਾਂ ਨੂੰ ਉਸ ਸਰਪ੍ਰਾਈਜ਼ ਬਾਰੇ ਜ਼ਰੂਰ ਦੱਸੋ।
ਜੀ। ਸਰਪ੍ਰਾਈਜ਼ ਇਹ ਹੈ ਕਿ ਸਾਡੇ ਜੱਜ ਸਾਹਿਬਾਨਾਂ ਦੇ ਵਿੱਚ ਅਸੀਂ ਇੱਕ ਬਹੁਤ ਹੀ ਜਾਣੇ ਪਹਿਚਾਣੇ ਉਸ ਫਿਲਮਾਂ ਦੇ ਅਦਾਕਾਰ ਨੂੰ, Punjabi ਰੰਗਮੰਚ ਦੇ ਅਦਾਕਾਰ ਨੂੰ ਸ਼ਾਮਲ ਕੀਤਾ ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, Darshan Aulakh ਜੀ।
ਕਿਆ ਬਾਤ ਹੈ ਜੀ।
Punjabi ਫਿਲਮਾਂ ਦੀ ਜਿੰਦ ਜਾਨ ਵਜੋਂ ਜਾਣੇ ਜਾਂਦੇ ਆ। ਬਹੁਤ ਸਾਰੀਆਂ ਹਿੰਦੀ ਫਿਲਮਾਂ 'ਚ ਵੀ ਕੰਮ ਕੀਤਾ ਔਰ ਅੱਜ ਸਾਡੇ ਲਈ ਇਹ ਦਰਸ਼ਨ ਜੀ ਬਹੁਤ ਸੁਭਾਗਾ ਮੌਕਾ ਹੈ ਕਿ ਤੁਸੀਂ ਸਾਡੇ ਵਿੱਚ ਆਏ ਆ। ਤੁਹਾਨੂੰ ਜੀ ਆਇਆਂ ਸੱਭਿਆਚਾਰਕ ਸੱਥ ਪੰਜਾਬ ਵੱਲੋਂ, ਤੇ ਤੁਸੀਂ ਇਹਨਾਂ ਪੰਜਾਬਣਾਂ ਦੇ ਹੁਨਰ ਜਿਹੜੇ ਇਹਨਾਂ ਨੇ ਪ੍ਰਗਟ ਤੁਹਾਡੇ ਸਾਹਮਣੇ ਕਰਨਾ। Amar Noorie ਜੀ ਪਹਿਲਾਂ ਹੀ ਬੈਠੇ ਆ ਤੁਹਾਡੇ ਕੋਲੇ, ਅਦਾਕਾਰੀ ਦੇ ਵਿੱਚ ਕਮਾਲ ਦਾ ਨਾਂ ਉਹਨਾਂ ਦਾ, ਔਰ Japji Khaira ਜੀ ਬੈਠੇ ਆ। ਜੱਜ ਸਾਹਿਬਾਨਾਂ ਦੀ ਆਗਿਆ ਹੋਵੇ ਤਾਂ ਅਸੀਂ ਬੁਲਾਈਏ ਜੀ ਇਹਨਾਂ ਨੂੰ।